ਨਾ ਮੈਂ ਹਿੰਦੂ ਸਿੱਖ ਈਸਾਈ, ਨਾ ਮੈਂ ਹਿੰਦੂ ਸਿੱਖ ਈਸਾਈ, ਨਾ ਮੈਂ ਮੁਸਲਮਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਮੈਂ ਹਾਂ ਇੱਕ ਇਨਸਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਮੈਂ ਹਾਂ ਇੱਕ ਇਨਸਾਨ। ਲਾਲ ਰੰਗ ਦਾ ਖੂਨ ਹੈ ਸਭ ਦਾ, ਨਾ ਚਿੱਟਾ ਨਾ ਕਾਲਾ, ਓ ਨਾ ਚਿੱਟਾ ਨਾ ਕਾਲਾ। ਲਾਲ ਰੰਗ ਦਾ ਖੂਨ ਹੈ ਸਭ ਦਾ, ਨਾ ਚਿੱਟਾ ਨਾ ਕਾਲਾ। ਅੱਲਾ ਈਸ਼ਵਰ ਰਾਮ ਵਾਹਿਗੁਰੂ ਪੈਦਾ ਕਰਨੇ ਵਾਲਾ। ਅੱਲਾ ਈਸ਼ਵਰ ਰਾਮ ਵਾਹਿਗੁਰੂ ਪੈਦਾ ਕਰਨੇ ਵਾਲਾ। ਇੱਕੋ ਧਰਤੀ ਮਾਂ ਸਾਡੀ, ਇੱਕੋ ਧਰਤੀ ਮਾਂ ਸਾਡੀ, ਇੱਕੋ ਹੀ ਹੈ ਅਸਮਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਹਮ ਸਭ ਹੈਂ ਇਨਸਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਮੈਂ ਹਾਂ ਇੱਕ ਇਨਸਾਨ। ਚਾਹੇ ਕੋਈ ਗਰੀਬ ਅਮੀਰ ਤੇ ਚਾਹੇ ਕੋਈ ਭਿਖਾਰੀ, ਚਾਹੇ ਕੋਈ ਅਮੀਰ ਗਰੀਬ ਤੇ ਚਾਹੇ ਕੋਈ ਭਿਖਾਰੀ, ਇੱਕ ਦਿਨ ਸਭ ਨੇ ਤੁਰ ਜਾਣਾ ਹੈ ਆਪਣੋ ਆਪਣੀ ਵਾਰੀ। ਇੱਕ ਦਿਨ ਸਭ ਨੇ ਤੁਰ ਜਾਣਾ ਹੈ ਆਪਣੀ ਆਪਣੀ ਵਾਰੀ। ਚਾਰ ਦਿਨਾਂ ਦੀ ਖੇਡ ਖੇਡ ਕੇ, ਚਾਰ ਦਿਨਾਂ ਦੀ ਖੇਡ ਖੇਡ ਕੇ ਛੱਡ ਜਾਣਾ ਇਹ ਜਹਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਹਮ ਸਭ ਹੈਂ ਇਨਸਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਹਮ ਸਭ ਹੈਂ ਇਨਸਾਨ। ਪੰਜ ਤੱਤਾਂ ਦਾ ਪੁਤਲਾ ਹਰ ਕੋਈ, ਕਾਹਦੀਆਂ ਜਾਤਾਂ ਪਾਤਾਂ। ਪੰਜ ਤੱਤਾਂ ਦਾ ਪੁਤਲਾ ਹਰ ਕੋਈ, ਕਾਹਦੀਆਂ ਜਾਤਾਂ ਪਾਤਾਂ। ਰੰਗਲਾ ਜੋਧੇ ਵਾਲਾ ਲਿਖਦਾ ਸੱਚੀਆਂ ਸੱਚੀਆਂ ਬਾਤਾਂ। ਰੰਗਲਾ ਜੋਧੇ ਵਾਲਾ ਲਿਖਦਾ ਸੱਚੀਆਂ ਸੱਚੀਆਂ ਬਾਤਾਂ। ਦੀਨ ਦੁਖੀ ਦੀ ਕਰੀਏ ਸੇਵਾ, ਦੀਨ ਦੁਖੀ ਦੀ ਕਰੀਏ ਸੇਵਾ, ਇਹੋ ਹੀ ਧਰਮ ਈਮਾਨ। ਮੈਂ ਹਾਂ ਇੱਕ ਇਨਸਾਨ ਦੋਸਤੋ, ਹਮ ਸਭ ਹੈਂ ਇਨਸਾਨ। ਹਮ ਸਭ ਹੈਂ ਇਨਸਾਨ ਦੋਸਤੋ, ਮੈਂ ਹਾਂ ਇੱਕ ਇਨਸਾਨ। ਮੈਂ ਹਾਂ ਇੱਕ ਇਨਸਾਨ ਬੇਲੀਓ, ਹਮ ਸਭ ਹੈਂ ਇਨਸਾਨ।